ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਵਿੱਚ। ਹੋਪ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਹਾਂ, Punjab History ਨਾਲ ਸੰਬੰਧਿਤ ਟੌਪਿਕ ਹੈ, ਫਸਟ ਐਂਗਲੋ ਸਿੱਖ ਯੁੱਧ ਹੈ। ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ, ਆਪਾਂ ਉਹਦੇ ਬਾਰੇ ਪੜ੍ਹਾਂਗੇ। ਪਹਿਲਾਂ ਆਪਾਂ ਇਹਨੂੰ ਵਿਸਥਾਰ ਸਹਿਤ ਆਪਾਂ ਸਾਰਾ ਪੜ੍ਹਾਂਗੇ, ਉਸ ਤੋਂ ਬਾਅਦ ਇਸ ਦੇ ਨਾਲ ਹੀ ਰਿਲੇਟਡ ਟੌਪਿਕ ਨਾਲ ਰਿਲੇਟਡ ਜਿਹੜੇ ਆਪਾਂ MCQ ਕਰਾਂਗੇ, ਉਹਦੀ ਕਲਾਸ ਨੈਕਸਟ ਆਪਾਂ ਲੈ ਕੇ ਆਵਾਂਗੇ। ਜੋ ਸਟੂਡੈਂਟ ਪੰਜਾਬ ਦੇ ਕਿਸੇ ਵੀ competitive exam ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਵੀਡੀਓ ਬਹੁਤ ਹੀ ਹੈਲਪਫੁਲ ਰਹਿਣ ਵਾਲੀ ਹੈ, ਚਾਹੇ ਉਹ ਮਾਸਟਰ ਕੇਡਰ ਹੋਣ, ਚਾਹੇ ਉਹ ਲੈਕਚਰਰ ਕੇਡਰ ਜਾਂ ਹੋਰ ਵੀ ਕੋਈ ਵੀ ਐਗਜ਼ਾਮ ਹੋਵੇ। Punjab History ਨਾਲ ਸੰਬੰਧਿਤ ਜਿਹੜੇ ਟੌਪਿਕ ਹੈ, ਉਹ ਆਪਾਂ ਅੱਜ ਕਰਾਂਗੇ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪਹਿਲਾ ਐਂਗਲੋ ਸਿੱਖ ਯੁੱਧ ਸੀਗੀ, ਉਹਦੇ ਇੰਟਰੋ ਬਾਰੇ ਪੜ੍ਹਾਂਗੇ। ਜਿਹੜੇ ਅੰਗਰੇਜ਼ ਸੀਗੇ, ਪੰਜਾਬ ਨੂੰ ਹੜੱਪਣ ਲਈ ਹਮੇਸ਼ਾ ਕਾਫੀ ਸਮੇਂ ਤੋਂ ਜਿਹੜੀ ਉਹ ਬੇਸਬਰੀ ਨਾਲ ਕੀ ਕਰ ਰਹੇ ਸੀ? ਉਡੀਕ ਕਰ ਰਹੇ ਸੀਗੇ। ਜਦੋਂ ਰਣਜੀਤ ਸਿੰਘ ਦੇ ਸਮੇਂ ਤੋਂ ਹੀ ਉਹ ਪੰਜਾਬ ਨੂੰ ਕੀ ਕਰਨਾ ਚਾਹੁੰਦੇ ਸੀ? ਘੇਰਾ ਪਾਉਣਾ ਸ਼ੁਰੂ ਕਰ ਦਿੱਤਾ ਸੀ ਉਹਨਾਂ ਨੇ ਰਣਜੀਤ ਸਿੰਘ ਦੇ ਸਮੇਂ ਤੋਂ। ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਹਨਾਂ ਨੇ ਪੰਜਾਬ ਵਿੱਚ ਜਿਹੜੀ ਅਸ਼ਾਂਤੀ ਫੈਲੀ ਸੀ ਕਾਰਨ ਅੰਗਰੇਜ਼ਾਂ ਨੇ ਆਪਣੀਆਂ ਜਿਹੜੀਆਂ ਚਾਲਾਂ ਚੱਲਣੀਆਂ ਦਾ ਉਹਨਾਂ ਨੂੰ ਮੌਕਾ ਮਿਲ ਗਿਆ। ਜਦੋਂ ਰਣਜੀਤ ਸਿੰਘ ਦੀ ਮੌਤ ਹੋ ਗਈ ਸੀ, ਉਹਨਾਂ ਨੇ ਜਾਣਬੁੱਝ ਕੇ ਕੁਝ ਅਜਿਹੀਆਂ ਨੀਤੀਆਂ ਜਾਂ ਅਜਿਹੀਆਂ ਚਾਲਾਂ ਚੱਲੀਆਂ, ਜਿਨ੍ਹਾਂ ਨੇ ਪੰਜਾਬ ਦੇ ਸੈਨਿਕਾਂ ਨੂੰ ਮਜਬੂਰਨ ਤੌਰ 'ਤੇ 1845 ਵਿੱਚ ਸਤਲੁਜ ਦਰਿਆ ਨੂੰ ਪਾਰ ਕਰਨਾ ਪਿਆ। ਇਸੇ ਤਰ੍ਹਾਂ ਹੀ ਅੰਗਰੇਜ਼ਾਂ ਅਤੇ ਸਿੱਖਾਂ ਦੇ ਵਿਚਕਾਰ ਜਿਹੜਾ ਪਹਿਲਾ ਯੁੱਧ ਹੋਇਆ ਸੀਗਾ, ਉਹ ਮੁੱਦਕੀ ਦੀ ਲੜਾਈ ਹੋ ਗਈ ਸੀ। ਮੁੱਦਕੀ ਦੀ ਲੜਾਈ ਹੋਈ ਸੀਗੀ। ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਅੰਗਰੇਜ਼ਾਂ ਅਤੇ ਸਿੱਖਾਂ ਦੇ ਵਿਚਕਾਰ ਹੋਇਆ ਸੀ, ਜਿਹੜਾ ਪਹਿਲਾ ਸਥਾਨ ਸੀਗਾ, ਉਹ ਮੁੱਦਕੀ ਦੀ ਲੜਾਈ 'ਤੇ ਹੋਇਆ ਸੀਗਾ। ਫਿਰੋਜ਼ ਸ਼ਾਹ ਦੀ ਲੜਾਈ ਵਿੱਚ ਵੀ ਸਿੱਖ ਫੌਜਾਂ ਅਤੇ ਅੰਗਰੇਜ਼ੀ ਫੌਜਾਂ ਨੇ ਇੰਨੀ ਤਬਾਹੀ ਮਚਾਈ ਸੀਗੀ, ਜਿਹੜਾ ਗਵਰਨਰ ਜਨਰਲ ਸੀਗਾ ਉੱਥੋਂ ਦਾ ਅੰਗਰੇਜ਼ਾਂ ਦਾ, ਉਹ ਵੀ ਚੀਖ ਉੱਠਿਆ ਸੀਗਾ ਵੀ ਜੇ ਇੱਕ ਵਾਰ ਸਿੱਖਾਂ ਨੇ ਹੋਰ ਅਜਿਹੀ ਜਿੱਤ ਆਪਣੇ 'ਤੇ ਹਾਸਲ ਕਰ ਲਈ ਤਾਂ ਉਹਨਾਂ ਦਾ ਕੀ ਹੋ ਜਾਵੇਗਾ? ਉਹਨਾਂ ਦਾ ਰਾਜ ਹੈ ਜਿਹੜਾ ਬਰਬਾਦੀ ਵੱਲ ਚਲਾ ਜਾਵੇਗਾ। ਪਰ ਸਿੱਖ ਨੇਤਾਵਾਂ ਦੇ, ਖਾਸ ਕਰਕੇ ਲਾਲ ਸਿੰਘ ਅਤੇ ਸਿੱਖ ਜਿਹੜੇ ਨੇਤਾ ਸੀਗੇ ਲਾਲ ਸਿੰਘ ਅਤੇ ਤੇਜਾ ਸਿੰਘ ਦੀ ਗੱਦਾਰੀ ਕਾਰਨ ਅੰਤ ਵਿੱਚ ਸਿੱਖਾਂ ਨੂੰ ਸਭਰਾਓ ਦੀ ਲੜਾਈ ਵਿੱਚ ਉਹਨਾਂ ਨੂੰ ਕੀ ਹਾਰ ਹੋਈ ਸੀ। ਇਸ ਲੜਾਈ ਦੇ ਸਿੱਟੇ ਵਜੋਂ ਪਹਿਲਾਂ ਪੰਜਾਬ ਉੱਤੇ 9 ਮਾਰਚ 1846 ਨੂੰ ਲਾਹੌਰ ਦੀ ਸੰਧੀ ਅਤੇ ਫਿਰ 16 ਦਸੰਬਰ 1846 ਵਿੱਚ ਭੈਰੋਵਾਲ ਦੀਆਂ ਸੰਧੀਆਂ ਜਿਹੜੀਆਂ ਠੋਸੀਆਂ ਗਈਆਂ ਸੀਗੀਆਂ ਪੰਜਾਬ ਦੇ ਉੱਤੇ। ਇਹਨਾਂ ਸੰਧੀਆਂ ਨੇ ਭਾਵੇਂ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਲ ਨਹੀਂ ਕੀਤਾ ਸੀਗਾ, ਪਰ ਫਿਰ ਵੀ ਉਹ ਜਿਹੜੀ ਉਹਨਾਂ ਦੀ ਸੁਤੰਤਰਤਾ ਸੀ, ਉਹ ਕੀ ਲਗਭਗ ਖਤਮ ਹੀ ਕਰ ਦਿੱਤੀ ਸੀਗੀ। ਇਹ ਤਾਂ ਹੋ ਗਈ ਆਪਣੀ ਇੰਟਰੋ ਪਹਿਲੇ ਐਂਗਲੋ ਸਿੱਖ ਯੁੱਧ ਦੇ। ਹੁਣ ਆਪਾਂ ਦੇਖਾਂਗੇ ਅੱਗੇ ਇਹਦੇ ਕੀ ਕਾਰਨ ਸੀ, ਕਿੰਨਾ ਕਾਰਨਾਂ ਕਰਕੇ ਜਿਹੜਾ ਪਹਿਲਾ ਐਂਗਲੋ ਸਿੱਖ ਯੁੱਧ ਸ਼ੁਰੂ ਹੋਇਆ ਸੀਗਾ।
ਹਾਂਜੀ, ਫਸਟ ਜਿਹੜਾ ਆਪਣਾ ਕਾਰਨ ਹੈਗਾ, ਅੰਗਰੇਜ਼ਾਂ ਦੀ ਪੰਜਾਬ ਨੂੰ ਘੇਰਾ ਪਾਉਣ ਦੀ ਨੀਤੀ। ਉਹ ਪਹਿਲਾਂ ਹੀ ਸ਼ੁਰੂ ਤੋਂ ਹੀ ਰਣਜੀਤ ਸਿੰਘ ਦੇ ਸਮੇਂ ਤੋਂ ਹੀ ਪੰਜਾਬ ਨੂੰ ਆਪਣੇ ਜਿਹੜੇ ਘੇਰੇ ਵਿੱਚ ਲੈਣਾ ਚਾਹੁੰਦੇ ਸੀਗੇ। ਹੁਣ ਆਪਾਂ ਫਸਟ ਪੁਆਇੰਟ ਕਰਾਂਗੇ ਇਹਦਾ, ਅੰਗਰੇਜ਼ਾਂ ਦੀ ਪੰਜਾਬ ਨੂੰ ਘੇਰਾ ਪਾਉਣ ਦੀ ਨੀਤੀ। ਅੰਗਰੇਜ਼ ਕਾਫੀ ਲੰਮੇ ਸਮੇਂ ਤੋਂ ਹੀ ਪੰਜਾਬ ਨੂੰ ਆਪਣੇ ਅਧੀਨ ਕਰਨ ਦੀਆਂ ਜਿਹੜੀਆਂ ਚਾਲਾਂ ਚੱਲ ਰਹੇ ਸੀਗੇ। ਉਹਨਾਂ ਨੇ ਰਣਜੀਤ ਸਿੰਘ ਦੀ ਦਿਨੋਂ ਦਿਨ ਵੱਧ ਰਹੀ ਸ਼ਕਤੀ ਨੂੰ ਸਹਿਣ ਨਹੀਂ ਕਰ ਸਕਦੇ ਸੀ ਅਤੇ 1809 ਈਸਵੀ ਵਿੱਚ ਅੰਗਰੇਜ਼ਾਂ ਨੇ ਰਣਜੀਤ ਸਿੰਘ ਨਾਲ ਅੰਮ੍ਰਿਤਸਰ ਦੀ ਸੰਧੀ ਕੀਤੀ। ਦਿਨੋਂ ਦਿਨ ਜਦੋਂ ਰਣਜੀਤ ਸਿੰਘ ਦੀ ਸ਼ਕਤੀ ਵੱਧ ਰਹੀ ਸੀਗੀ ਤਾਂ ਉਹ ਅੰਗਰੇਜ਼ ਜਿਹੜੇ ਸਹਿਣ ਨਹੀਂ ਕਰ ਸਕਦੇ ਸੀ ਅਤੇ 1809 ਈਸਵੀ ਵਿੱਚ ਉਹਨਾਂ ਨੇ ਕੀ ਕੀਤਾ ਸੀ? ਅੰਗਰੇਜ਼ਾਂ ਨੇ ਰਣਜੀਤ ਸਿੰਘ ਨਾਲ ਅੰਮ੍ਰਿਤਸਰ ਦੀ ਸੰਧੀ ਕਰਕੇ ਜਿਹੜੇ ਸਤਲੁਜ ਦੇ ਉਰਾਰ ਦੇ ਜਿਹੜੇ ਇਲਾਕੇ ਸੀਗੇ, ਉਹਨਾਂ ਤੋਂ ਹਮੇਸ਼ਾ ਲਈ ਵਧਣ ਲਈ ਉਹਨੂੰ ਰਣਜੀਤ ਸਿੰਘ ਨੂੰ ਰੋਕ ਦਿੱਤਾ ਸੀ, ਕਿਉਂਕਿ ਅੰਗਰੇਜ਼ ਸੀਗੇ ਜਿਹੜੇ 1809 ਤੋਂ ਲੈ ਕੇ 1829 ਤੱਕ ਭਾਰਤ ਦੇ ਜਿਹੜੇ ਹੋਰ ਇਲਾਕੇ ਸੀਗੇ, ਉਹਨਾਂ ਨੂੰ ਆਪਣੇ ਅਧੀਨ ਕਰਨ ਵਿੱਚ ਲੱਗੇ ਹੋਏ ਸੀ ਅਤੇ ਪੰਜਾਬ ਵੱਲ ਆਪਣਾ ਧਿਆਨ ਨਹੀਂ ਦੇ ਸਕਦੇ ਸੀਗੇ। ਅਤੇ ਹੁਣ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਅਧੀਨ ਕਰਨ ਲਈ ਆਲੇ ਦੁਆਲੇ ਨੂੰ ਘੇਰਾ ਪਾਉਣਾ ਸ਼ੁਰੂ ਕਰ ਦਿੱਤਾ ਸੀਗਾ ਅਤੇ 1835-36 ਵਿੱਚ ਅੰਗਰੇਜ਼ਾਂ ਨੇ ਰਣਜੀਤ ਸਿੰਘ ਨੂੰ ਸ਼ਿਕਾਰਪੁਰ ਤੋਂ ਆਪਣੀਆਂ ਫੌਜਾਂ ਵਾਪਸ ਸੱਦਣ ਲਈ ਮਜਬੂਰ ਕਰਤਾ ਸੀਗਾ ਅਤੇ ਸ਼ਿਕਾਰਪੁਰ 'ਤੇ ਆਪ ਉਹਨਾਂ ਨੇ ਕਬਜ਼ਾ ਕਰ ਲਿਆ ਸੀ ਅਤੇ 1835 ਵਿੱਚ ਅੰਗਰੇਜ਼ਾਂ ਨੇ ਫਿਰੋਜ਼ਪੁਰ 'ਤੇ ਕਬਜ਼ਾ ਕਰ ਲਿਆ। ਲਾਹੌਰ ਦੇ ਸ਼ਹਿਰ ਦੇ ਨੇੜੇ ਹੈ ਜਿਹੜਾ, ਲਾਹੌਰ ਸ਼ਹਿਰ ਦੇ ਨੇੜੇ ਸਥਿਤ ਹੋਣ ਕਰਕੇ ਅੰਗਰੇਜ਼ਾਂ ਨੇ ਰਣਜੀਤ ਸਿੰਘ ਦੀਆਂ ਜਿਹੜੀਆਂ ਸਰਗਰਮੀਆਂ ਵੀ ਚੰਗੀ ਤਰ੍ਹਾਂ ਜਾਣਕਾਰੀ ਹਾਸਲ ਕਰਦੇ ਸੀ ਅਤੇ 1838 ਵਿੱਚ ਅੰਗਰੇਜ਼ਾਂ ਨੇ ਫਿਰੋਜ਼ਪੁਰ ਵਿੱਚ ਇੱਕ ਕੀ ਬਣਾਤੀ ਸੀ? ਛਾਉਣੀ ਬਣਾਤੀ ਸੀ। ਇਸ ਨਾਲ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਿੰਧ ਵੱਲ ਵਧਣ ਤੋਂ ਕੀ ਕਰਤਾ ਸੀ? ਉਹਨਾਂ ਨੂੰ ਰੋਕ ਦਿੱਤਾ ਸੀ ਅਤੇ ਸਿੰਧ ਦੇ ਅਮੀਰਾਂ ਨੂੰ ਹੈਦਰਾਬਾਦ ਵਿੱਚ ਵੀ ਇੱਕ ਅੰਗਰੇਜ਼ ਰੈਜ਼ੀਡੈਂਟ ਜਿਹੜਾ ਰੱਖਣ ਲਈ ਮਜਬੂਰ ਕਰ ਦਿੱਤਾ ਸੀਗਾ। ਅਤੇ ਗੱਲ ਇਹ ਕੀ ਸੀ ਕਿ ਅੰਗਰੇਜ਼ ਸਾਰੇ ਪੰਜਾਬ ਨੂੰ ਘੇਰੇ ਵਿੱਚ ਲੈ ਰਹੇ ਸੀਗੇ ਅਤੇ ਪੰਜਾਬ ਨੂੰ ਹੜੱਪਣ ਲਈ ਕੁਝ ਦਿਨਾਂ ਦੀ ਗੱਲ ਰਹਿ ਗਈ ਸੀਗੀ। ਇਸ ਲਈ ਜਿਹੜਾ ਅੰਗਰੇਜ਼ਾਂ ਅਤੇ ਸਿੱਖਾਂ ਦੇ ਵਿਚਕਾਰ ਜਿਹੜੀ ਜੰਗ ਉਹ ਲਾਜ਼ਮੀ ਸੀ। ਨੈਕਸਟ ਆਪਣਾ ਪੁਆਇੰਟ ਹੈ, ਪੰਜਾਬ ਵਿੱਚ ਫੈਲੀ ਬਦਅਮਨੀ। ਪੰਜਾਬ ਵਿੱਚ ਫੈਲੀ ਹੋਈ ਬਦਅਮਨੀ। ਜੂਨ ਵਿੱਚ 1839 ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਜਿਹੜੇ ਪੰਜਾਬ ਵਿੱਚ ਅਸ਼ਾਂਤੀ ਫੈਲ ਗਈ ਸੀ ਅਤੇ ਰਾਜਗੱਦੀ ਨੂੰ ਪ੍ਰਾਪਤ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਅਤੇ ਮਾਰਾਂ ਧਾੜਾਂ ਦਾ ਕਿਹੜਾ ਦੌਰ ਸ਼ੁਰੂ ਹੋ ਚੁੱਕਿਆ ਸੀਗਾ। 1839 ਤੋਂ ਲੈ ਕੇ 1845 ਤੱਕ 6 ਸਾਲਾਂ ਦੇ ਸਮੇਂ ਦੇ ਦੌਰਾਨ ਪੰਜਾਬ ਵਿੱਚ ਪੰਜ ਸਰਕਾਰਾਂ ਬਦਲ ਗਈਆਂ ਸੀਗੀਆਂ। ਜਦੋਂ ਰਣਜੀਤ ਸਿੰਘ ਦੀ ਮੌਤ ਹੋ ਗਈ ਸੀਗੀ, ਉਸ ਸਮੇਂ 5 ਸਾਲਾਂ ਬਾਅਦ ਪੰਜ ਸਰਕਾਰਾਂ ਬਦਲ ਗਈਆਂ ਸੀਗੀਆਂ 6 ਸਾਲਾਂ ਬਾਅਦ। ਡੋਗਰਿਆਂ ਨੇ ਆਪਣੀਆਂ ਸਾਜ਼ਿਸ਼ਾਂ ਰਾਹੀਂ ਰਣਜੀਤ ਸਿੰਘ ਦੇ ਖਾਨਦਾਨ ਨੂੰ ਬਰਬਾਦ ਕਰ ਦਿੱਤਾ। ਉਹਨਾਂ ਦੁਆਰਾ ਮਚਾਏ ਗਏ ਭਾਂਬੜ ਵਿੱਚ ਡੋਗਰਾ ਧਿਆਨ ਸਿੰਘ ਅਤੇ ਉਸ ਦਾ ਪੁੱਤਰ ਹੀਰਾ ਸਿੰਘ, ਡੋਗਰਾ ਜਿਹੜਾ ਸਰਦਾਰ ਸੀਗਾ ਧਿਆਨ ਸਿੰਘ ਸੀਗਾ, ਧਿਆਨ ਸਿੰਘ ਅਤੇ ਉਸਦਾ ਪੁੱਤਰ ਹੀਰਾ ਸਿੰਘ ਨੂੰ ਵੀ ਸੜ ਕੇ ਸਵਾਹ ਹੋ ਗਏ ਸੀਗੇ। ਸੰਧਾਵਾਲੀਏ ਸਰਦਾਰਾਂ ਨੇ ਵੀ 15 ਸਤੰਬਰ 1843 ਵਿੱਚ ਮਹਾਰਾਜਾ ਸ਼ੇਰ ਸਿੰਘ, ਕੰਵਰ ਸਿੰਘ ਅਤੇ ਪ੍ਰਧਾਨ ਮੰਤਰੀ ਧਿਆਨ ਸਿੰਘ ਨੂੰ ਵੀ ਕਤਲ ਕਰ ਦਿੱਤਾ ਸੀਗਾ। ਅਗਲੇ ਦਿਨ ਹੀ ਧਿਆਨ ਸਿੰਘ ਦਾ ਜਿਹੜਾ ਪੁੱਤਰ ਸੀ ਹੀਰਾ ਸਿੰਘ, ਧਿਆਨ ਸਿੰਘ ਦਾ ਜਿਹੜਾ ਪੁੱਤਰ ਸੀਗਾ ਹੀਰਾ ਸਿੰਘ ਨੇ ਇਹਨਾਂ ਸੰਧਾਵਾਲੀਏ ਸਰਦਾਰਾਂ ਨੂੰ ਵੀ ਕੀ ਕਰਤਾ ਸੀ? ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਇਹਨਾਂ ਕਾਤਲਾਂ ਅਤੇ ਸਾਜ਼ਿਸ਼ਾਂ ਦੇ ਕਾਰਨ ਜਿਹੜੀ ਪੰਜਾਬ ਦੀ ਜਿਹੜੀ ਰਾਜਨੀਤਿਕ ਸਥਿਤੀ ਉਹ ਡਾਵਾਡੋਲ ਹੋ ਚੁੱਕੀ ਸੀ ਅਤੇ ਅਜਿਹੀ ਸਥਿਤੀ ਵਿੱਚ ਅੰਗਰੇਜ਼ਾਂ ਨੂੰ ਇੱਕ ਸੱਦੇ 'ਤੇ ਕੰਮ ਦੇ ਰਹੀ ਸੀਗੀ ਅਤੇ ਇਹੀ ਜਿਹੀ ਸਥਿਤੀ ਵਿੱਚ ਉਹਨਾਂ ਦੇ ਅੰਗਰੇਜ਼ਾਂ ਦੇ ਸਿੱਖਾਂ ਦੇ ਵਿਚਕਾਰ ਜਿਹੜੀ ਲੜਾਈ ਹੈ ਜਿਹੜੀ ਹੋਣੀ ਲਾਜ਼ਮੀ ਸੀ। ਨੈਕਸਟ ਆਪਾਂ ਕਰਾਂਗੇ ਪਹਿਲੇ ਅਫਗਾਨ ਯੁੱਧ ਵਿੱਚ ਅੰਗਰੇਜ਼ਾਂ ਦੀ ਹਾਰ। ਪਹਿਲੇ ਅਫਗਾਨ ਯੁੱਧ ਵਿੱਚ ਕੀ? ਅੰਗਰੇਜ਼ਾਂ ਦੀ ਹਾਰ। ਜਦੋਂ 1839 ਤੋਂ ਲੈ ਕੇ 1842 ਤੱਕ ਅੰਗਰੇਜ਼ਾਂ ਦਾ ਅਫਗਾਨਿਸਤਾਨ ਨਾਲ ਜਿਹੜਾ ਪਹਿਲਾ ਯੁੱਧ ਹੋਇਆ ਸੀਗਾ, ਅੰਗਰੇਜ਼ਾਂ ਦਾ ਜਿਹੜਾ 1839 ਤੋਂ ਲੈ ਕੇ 1842 ਤੱਕ ਅੰਗਰੇਜ਼ਾਂ ਦਾ ਅਫਗਾਨਿਸਤਾਨ ਨਾਲ ਜਿਹੜਾ ਪਹਿਲਾ ਯੁੱਧ ਹੋਇਆ ਸੀ, ਉਸ ਦਾ ਸਿੱਖਾਂ ਅਤੇ ਅੰਗਰੇਜ਼ਾਂ ਦੇ ਆਪਸੀ ਸੰਬੰਧਾਂ 'ਤੇ ਕੀ ਹੋਇਆ ਸੀ? ਡੂੰਘਾ ਅਸਰ ਪਿਆ ਸੀਗਾ। ਇਸ ਯੁੱਧ ਵਿੱਚ ਪਹਿਲਾਂ ਅੰਗਰੇਜ਼ ਜਿੱਧਰ ਵੀ ਆਪਣਾ ਮੂੰਹ ਕਰਦੇ ਸੀ, ਉੱਥੇ ਸਫਲਤਾ ਉਹਨਾਂ ਦੀ ਕੀ ਕਰਦੀ ਸੀ? ਪੈਰ ਚੁੰਮਦੀ ਸੀ। ਪਰ ਇਸ ਯੁੱਧ ਵਿੱਚ ਅੰਗਰੇਜ਼ਾਂ ਦੀ ਪਹਿਲੀ ਵਾਰ ਕੀ ਹੋਈ ਸੀਗੀ? ਹਾਰ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਸੀ। ਇਸ ਲੜਾਈ ਵਿੱਚ ਭਾਰੀ ਵਿਨਾਸ਼ ਦੇ ਕਾਰਨ ਜਿੱਥੇ ਅੰਗਰੇਜ਼ਾਂ ਦੇ ਮਾਣ ਸਨਮਾਨ ਨੂੰ ਕਾਫੀ ਸੱਟ ਵੱਜੀ, ਉਹਨਾਂ ਦੀ ਅਜਿੱਤ ਹੋਣ ਦਾ ਜਾਦੂ ਜਿਹੜਾ ਉਹ ਟੁੱਟ ਗਿਆ ਸੀਗਾ। ਇਸੇ ਕਾਰਨ ਸਿੱਖਾਂ ਦਾ ਜਿਹੜਾ ਕਿ ਹੁਣ ਸਿੱਖਾਂ ਦੇ ਹੌਸਲੇ ਕਾਫੀ ਵੱਧ ਗਏ ਸੀ। ਉਹ ਸੋਚਣ ਲੱਗ ਪਏ ਸੀ ਕਿ ਜੇ ਅਫਗਾਨ ਅੰਗਰੇਜ਼ਾਂ ਨੂੰ ਬੁਰੀ ਤਰ੍ਹਾਂ ਨਾਸ਼ ਕਰ ਸਕਦੇ ਆ, ਤਾਂ ਉਹਨਾਂ ਲਈ ਅੰਗਰੇਜ਼ਾਂ ਨੂੰ ਹਰਾਉਣਾ ਕੋਈ ਔਖੀ ਗੱਲ ਨਹੀਂ ਹੈ, ਕਿਉਂਕਿ ਸਿੱਖ ਅਫਗਾਨਾਂ ਨੂੰ ਕਈ ਵਾਰ, ਜਿਹੜੇ ਸਿੱਖਾਂ ਨੇ ਅਫਗਾਨਾਂ ਨੂੰ ਵੀ ਕਈ ਵਾਰ ਹਰਾਇਆ ਸੀਗਾ। ਇਸ ਕਾਰਨ ਸਿੱਖਾਂ ਨੇ ਅੰਗਰੇਜ਼ਾਂ ਨੂੰ ਟੱਕਰ ਲੈਣ ਦਾ ਦ੍ਰਿੜ ਨਿਸ਼ਚਾ ਉਹਨਾਂ ਨੇ ਕਰ ਲਿਆ ਸੀਗਾ। ਅਤੇ ਦੂਜੇ ਪਾਸੇ ਅੰਗਰੇਜ਼ ਵੀ ਆਪਣੀ ਅਫਗਾਨਿਸਤਾਨ ਵਿੱਚ ਹੋਈ ਜਿਹੜੀ ਬਦਨਾਮੀ ਸੀ, ਕਿਸੇ ਹੋਰ ਜਿੱਤ ਨੂੰ ਹਾਸਲ ਕਰਕੇ ਉਹਨੂੰ ਧੋਣਾ ਚਾਹੁੰਦੇ ਸੀ ਬਦਨਾਮੀ ਨੂੰ। ਇਹ ਜਿੱਤ ਉਹਨਾਂ ਨੂੰ ਪੰਜਾਬ ਵਿੱਚ ਹੀ ਮਿਲ ਸਕਦੀ ਸੀ, ਕਿਉਂਕਿ ਉਸ ਸਮੇਂ ਪੰਜਾਬ ਵਿੱਚ ਜਿਹੜੀ ਹਫੜਾ ਦਫੜੀ ਜਿਹੜੀ ਮੱਚੀ ਹੋਈ ਸੀਗੀ। ਇਹ ਹੋ ਗਿਆ ਆਪਣਾ second point, sorry, third point ਸੀਗਾ। ਹੁਣ ਆਪਾਂ ਕਰਾਂਗੇ ਫੋਰਥ ਪੁਆਇੰਟ ਆਪਣਾ ਜਿਹੜਾ ਹੈਗਾ, ਪਹਿਲੇ ਐਂਗਲੋ ਸਿੱਖ ਯੁੱਧ ਦੇ ਜਿਹੜੇ ਕਾਰਨ ਸੀਗੇ, ਕਿਹੜੇ ਕਿਹੜੇ ਕਾਰਨ ਬਣੇ ਸੀਗੇ ਵੀ ਯੁੱਧ ਜਿਹੜਾ ਲਾਜ਼ਮੀ ਹੋਇਆ। ਅੰਗਰੇਜ਼ਾਂ ਦਾ ਸਿੰਧ ਉੱਤੇ ਕਬਜ਼ਾ। 1842 ਈਸਵੀ ਵਿੱਚ ਲਾਰਡ ਆਕਲੈਂਡ ਦੀ ਥਾਂ 'ਤੇ ਲਾਰਡ ਐਲਨਬੋਰੋ ਨੂੰ ਭਾਰਤ ਦਾ ਕੀ ਨਵਾਂ ਗਵਰਨਰ ਜਨਰਲ ਨਿਯੁਕਤ ਕੀਤਾ ਗਿਆ ਅਤੇ ਲਾਰਡ ਐਲਨਬੋਰੋ ਦੀ ਅਫਗਾਨਿਸਤਾਨ ਦੀ ਹਾਰ ਨਾਲ ਅੰਗਰੇਜ਼ਾਂ ਦੀ ਹੋਈ ਬਦਨਾਮੀ ਨੂੰ ਦੂਰ ਕਰਨਾ ਚਾਹੁੰਦਾ ਸੀਗਾ। ਇਸ ਲਈ ਉਹਨੇ ਸਿੰਧ 'ਤੇ ਕਬਜ਼ਾ ਕਰਨ ਦਾ ਫੈਸਲਾ ਕੀਤਾ। ਇਹ ਜਿਹੜਾ ਇਲਾਕਾ ਸੀ, ਭੂਗੋਲਿਕ ਪੱਖ ਤੋਂ ਕਿਹੜਾ ਸੀਗਾ? ਮਹੱਤਵਪੂਰਨ ਇਲਾਕਾ ਸੀਗਾ। ਸਿੰਧ ਦੇ ਅਮੀਰ ਭਾਵੇਂ ਅੰਗਰੇਜ਼ਾਂ ਦੇ ਪੱਕੇ ਵਫਾਦਾਰ ਸੀਗੇ, ਪਰ ਐਲਨਬੋਰੋ ਨੇ ਕੀ ਕੀਤਾ ਸੀ? ਉਹਨਾਂ ਨੂੰ ਝੂਠੇ ਇਲਜ਼ਾਮ ਲਗਾ ਕੇ ਸਿੰਧ ਦੇ ਵਿਰੁੱਧ ਲੜਾਈ ਕਰਨ ਦਾ ਐਲਾਨ ਕਰ ਦਿੱਤਾ ਅਤੇ 1843 ਵਿੱਚ ਅੰਗਰੇਜ਼ਾਂ ਨੇ ਸਿੰਧ ਨੂੰ ਆਪਣੇ ਅਧੀਨ ਕਰ ਲਿਆ। ਕਿਉਂਕਿ ਸਿੱਖ ਸਿੰਧ ਨੂੰ ਆਪਣਾ ਸਾਮਰਾਜ ਵਿੱਚ ਸ਼ਾਮਲ ਕਰਨਾ ਚਾਹੁੰਦੇ ਸੀ, ਇਸ ਲਈ ਸਿੱਖਾਂ ਅਤੇ ਅੰਗਰੇਜ਼ਾਂ ਦੇ ਆਪਸੀ ਸੰਬੰਧਾਂ ਵਿੱਚ ਜਿਹੜੀ ਉਹ ਕੀ ਹੈ, ਕੁੜੱਤਣ ਵੱਧ ਗਈ ਸੀਗੀ, ਜਿਹੜਾ ਸਿੱਟਾ ਇਹ ਨਿਕਲਿਆ ਵੀ ਇਹ ਯੁੱਧ ਪਹਿਲਾ ਐਂਗਲੋ ਸਿੱਖ ਯੁੱਧ ਦਾ ਕਾਰਨ ਬਣਿਆ। ਨੈਕਸਟ ਆਪਣਾ ਜਿਹੜਾ ਫਿਫਥ ਪੁਆਇੰਟ ਹੈ, ਪੰਜਾਬ ਪ੍ਰਤੀ ਅੰਗਰੇਜ਼ੀ ਗਵਰਨਰ ਜਨਰਲਾਂ ਦੀ ਨੀਤੀ। ਪੰਜਾਬ ਪ੍ਰਤੀ ਅੰਗਰੇਜ਼ੀ ਗਵਰਨਰ ਜਨਰਲਾਂ ਦੀ ਜਿਹੜੀ ਨੀਤੀ ਸੀਗੀ, ਸਿੰਧ 'ਤੇ ਕਬਜ਼ਾ ਕਰ ਲੈਣ ਮਗਰੋਂ ਜਿਹੜਾ ਲਾਰਡ ਐਲਨਬੋਰੋ ਸੀਗੇ, ਉਹਨੇ ਪੰਜਾਬ ਵਿੱਚ ਆਪਣਾ ਸਾਮਰਾਜ ਵਿੱਚ ਸ਼ਾਮਲ ਕਰਨ ਲਈ ਯੋਜਨਾ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਇਸ ਗੱਲ ਨਾਲ ਕੀ ਹੋਇਆ ਸੀਗਾ? ਲਾਰਡ ਐਲਨਬੋਰੋ ਨੇ ਦੁਆਰਾ ਡਿਊਕ ਆਫ ਵੈਲਿੰਗਟਨ ਨੂੰ ਵੀ ਲਿਖੀਆਂ ਗਈਆਂ ਚਿੱਠੀਆਂ ਨੂੰ ਸਪਸ਼ਟ ਹੁੰਦੀ ਹੈ ਕਿ ਜੁਲਾਈ 1844 ਵਿੱਚ ਲਾਰਡ ਹਾਰਡਿੰਗ ਨੂੰ ਭਾਰਤ ਦਾ ਗਵਰਨਰ ਜਨਰਲ ਬਣਾਇਆ ਗਿਆ ਸੀਗਾ। 1844 ਨੂੰ ਲਾਰਡ ਹਾਰਡਿੰਗ ਨੂੰ ਭਾਰਤ ਦਾ ਨਵਾਂ ਗਵਰਨਰ ਜਨਰਲ ਬਣਾਇਆ ਗਿਆ ਅਤੇ ਇੱਕ ਪ੍ਰਸਿੱਧ ਸੈਨਾਪਤੀ ਸੀ। ਉਹ ਇੱਕ ਪ੍ਰਸਿੱਧ ਸੈਨਾਪਤੀ ਸੀ। ਉਸਨੇ ਨਪੋਲੀਅਨ ਦੇ ਵਿਰੁੱਧ ਪ੍ਰਾਇਦੀਪਾਂ ਯੁੱਧਾਂ ਅਤੇ ਵਾਟਰਲੂ ਦੀ ਜਿਹੜੀ ਲੜਾਈ ਵਿੱਚ ਉਹਨਾਂ ਨੂੰ ਕਾਫੀ ਪ੍ਰਸਿੱਧੀ ਪ੍ਰਾਪਤ ਕੀਤੀ ਸੀ। ਉਸਦੀ ਜਿਹੜੀ ਨਿਯੁਕਤੀ ਸੀ, ਅੰਗਰੇਜ਼ਾਂ ਦੇ ਪੰਜਾਬ ਵੱਲ ਭੈੜੇ ਇਰਾਦਿਆਂ ਦਾ ਇੱਕ ਸਬੂਤ ਸੀ। ਉਸਨੇ ਲਾਰਡ ਐਲਨਬੋਰੋ ਦੀ ਪੰਜਾਬ ਵਿੱਚ ਅਪਣਾਈ ਗਈ ਨੀਤੀ ਨੂੰ ਜਾਰੀ ਰੱਖਿਆ। ਇਸੇ ਕਾਰਨ ਅੰਗਰੇਜ਼ਾਂ ਅਤੇ ਸਿੱਖਾਂ ਦੇ ਵਿਚਕਾਰ ਜਿਹੜੀ ਲੜਾਈ ਹੋਣੀ ਯਕੀਨੀ ਸੀ। ਇਹ ਸੀ ਆਪਾਂ ਅੱਜ 5 ਪੁਆਇੰਟ ਕੀਤੇ ਜੀ ਇਹਦੇ ਫਸਟ ਐਂਗਲੋ ਯੁੱਧ ਦੇ ਜਿਹੜੇ ਕਾਰਨ ਸੀਗੇ, ਕਿੰਨਾ ਕਾਰਨਾਂ ਕਰਕੇ ਜਿਹੜੇ ਐਂਗਲੋ ਯੁੱਧ ਸ਼ੁਰੂ ਹੋਇਆ ਸੀਗਾ, ਉਹਦੇ ਬਾਰੇ ਆਪਾਂ ਪੜ੍ਹਿਆ। ਇਹਦੇ ਕੁੱਲ ਪੁਆਇੰਟ ਹੈ ਜਿਹੜੇ 9 ਪੁਆਇੰਟ ਹੈ ਜੀ, ਆਪਾਂ 5 ਪੁਆਇੰਟ ਕਰ ਲਏ, ਜਿਹੜੇ 4 ਪੁਆਇੰਟ ਰਹਿ ਗਏ ਆਪਾਂ ਕੱਲ੍ਹ ਨੈਕਸਟ ਵੀਡੀਓ ਲੈ ਕੇ ਆਵਾਂਗੇ। ਹੋਪ ਤੁਹਾਨੂੰ ਚੰਗੀ ਤਰ੍ਹਾਂ ਸਮਝ ਆਇਆ ਹੋਵੇਗਾ। ਜੋ ਵੀ ਕਿਸੇ ਬੱਚੇ ਨੂੰ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ। ਨੈਕਸਟ ਵੀਡੀਓ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ। ਫਿਰ ਇਹਨਾਂ ਚੈਪਟਰਾਂ ਨਾਲ ਹੀ ਰਿਲੇਟਡ ਹੈ ਜਿਹੜੇ ਆਪਾਂ MCQ ਕਰਾਂਗੇ, ਤਾਂ ਜੋ ਤੁਹਾਡੀ ਚੰਗੀ ਤਰ੍ਹਾਂ ਤਿਆਰੀ ਹੋ ਸਕੇ। ਠੀਕ ਹੈ student, thank you, thank you so much.